ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਤਲਵੰਡੀ ਭਾਈ ਹੈ ਜੀ। ਜਿਹੜੇ ਘਰ ਚ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਦੋਸਤੋ ਰੂਟੀਨ 'ਚ ਹੀ ਤੁਹਾਨੂੰ ਪਸ਼ੂ ਦਿਖਾਈਦੇ ਆ ਤੇ ਰੂਟੀਨ 'ਚ ਹੀ ਇੱਥੇ ਦੋਸਤੋ ਆਪਣੇ ਕੋਲੇ ਵੀਡੀਓ ਆਉਂਦੀਆਂ। ਬਹੁਤ ਸੋਹਣੇ ਸੋਹਣੇ ਪਸ਼ੂ ਆਉਂਦੇ ਇਸ ਵੀਰ ਕੋਲੇ ਤੇ ਹਮੇਸ਼ਾ ਹੀ ਪੰਜ ਪੰਜ ਛੇ ਛੇ ਨਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਏ ਆ। ਅੱਜ ਵੀ ਤੁਹਾਨੂੰ ਵੈਰਾਈਟੀ ਇਸ ਘਰ ਦੇ ਵਿੱਚੋਂ ਸਾਰੀ ਦਿਖਾਉਣੀ ਹੈ, ਜਿਹਦੇ ਵਿੱਚ ਚਾਰ ਝੋਟੀਆਂ ਦੋਸਤੋ ਬੂਰੀਆਂ ਹੋਣਗੀਆਂ, ਇੱਕ ਨੀਲੀ ਰਾਵੀ ਨਸਲ ਦੇ ਵਿੱਚ ਮੀਣੀ ਕੱਟੀ ਹੋਊਗੀ ਤੇ ਇੱਕ ਡੱਬੀ ਝੋਟੀ ਹੋਊਗੀ ਇਹਨਾਂ ਦੇ ਵਿੱਚ। ਠੀਕ ਹੈ, ਸਾਰੀਆਂ ਹੀ ਇਹ ਸਾਫ ਸੁਥਰੀਆਂ ਝੋਟੀਆਂ ਦੋਸਤੋ ਅੱਜ ਤੋਰ ਫਿਰ ਕੇ ਤੁਹਾਨੂੰ ਦਿਖਾਊਂਗਾ ਸਾਰੀਆਂ। ਠੀਕ ਹੈ ਜੀ, ਤੇ ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ ਉਹਦੀ ਆ ਕੇ ਦੋਸਤੋ ਤਸੱਲੀ ਕਰ ਲਿਓ। ਠੀਕ ਹੈ, ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਅਮਰਜੀਤ ਭਾਈ, ਹੋਰ ਠੀਕ ਠਾਕ ਆ?
ਠੀਕ ਠਾਕ, ਵਧੀਆ, ਤੁਸੀਂ ਦੱਸੋ?
ਹੋਰ ਪਰਿਵਾਰ ਠੀਕ ਆ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ?
ਹਾਂ ਠੀਕ ਆ, ਵਧੀਆ ਜੀ।
ਠੀਕ ਹੈ, ਆਈ ਜਾਂਦਾ ਮਾਲ ਨਗਰ ਵਧੀਆ?
ਹਾਂ, ਕਿਰਪਾ ਭਗਵਾਨ ਦੀ, ਆਈ ਜਾਂਦਾ ਜੀ ਬਸ। ਹਾਂ, ਪੰਜ ਪੰਜ ਛੇ ਛੇ ਨਗ ਹਾਂ ਰੋਜ਼ ਆਉਂਦੇ ਰਹਿੰਦੇ।
ਠੀਕ ਹੈ, ਹਾਂ ਪੰਜ ਪੰਜ ਛੇ ਛੇ ਨਗ ਹੀ ਹੁੰਦੇ ਹੈ ਇਕੱਠੇ। ਠੀਕ ਹੈ। ਅੱਛਾ ਜੀ, ਵੀਡੀਓ ਤੋਂ ਬਿਨਾਂ ਵੀ ਜੇ ਕਿਸੇ ਨੇ ਫੋਨ ਲਾਉਣਾ, ਵੈਸੇ ਹੁੰਦੇ ਹੀ ਆ ਪਸ਼ੂ ਇੱਥੇ ਹਰ ਟਾਈਮ?
ਹੁੰਦੇ ਹੁੰਦੇ ਪ੍ਰੋਪਰ ਆਪਣੇ ਕੋਈ ਪੰਜ ਚਾਰ ਖੜੇ ਹੁੰਦੇ।
ਠੀਕ ਹੈ। ਅੱਛਾ, ਇੱਕ ਵਾਰੀ ਨਾਂ ਤੇ ਆਪਣਾ ਐਡਰੈਸ ਇੱਥੇ ਮਾੜਾ ਜਿਹਾ ਕਨਫਰਮ ਕਰਾ ਦਿਓ।
ਪਿੰਡ ਵੀਰੇ ਆਪਣਾ ਮਾਛੀ ਵਗੈਰਾ, ਜ਼ਿਲ੍ਹਾ ਫਿਰੋਜ਼ਪੁਰ, ਨਾਮ ਆਪਣਾ ਲੱਖਾ।
ਹਾਂਜੀ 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 ਹੂੰ ਠੀਕ ਹੈ।
ਹਾਂ ਜੀ,
ਅੱਛਾ, ਛੇ ਨਗ ਹੈਗੇ ਆ ਜੀ ਹਨਾ, ਚਾਰ ਤਾਂ ਬੂਰੀਆਂ ਹੋਣਗੀਆਂ ਵਿੱਚ ਤੇ ਇੱਕ ਦੋ ਨੀਲੀ, ਇੱਕ ਨੀਲੀ ਰਾਵੀ ਤੇ ਇੱਕ ਡੱਬੀ ਕੱਟੀ ਹਨਾ।
ਛੇ ਨਗ ਆ ਜੀ ਅੱਜ। ਹਾਂ ਜੀ ਹਾਂ ਜੀ, ਮੀਣੀ ਆ
ਅੱਛਾ, ਇੱਥੋਂ ਸ਼ੁਰੂ ਕਰੀਏ, ਗੱਡੀ ਨਾਲ ਜਿਹੜੀ ਬੰਨੀ, ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਵੀਰੇ ਹੈਗੀ ਆ ਮਤਲਬ ਤੇਰਾਂ ਕੁ ਮਹੀਨਿਆਂ ਦੀ।
ਤੇਰਾਂ ਮਹੀਨਿਆਂ ਦੀ ਹੈ।
ਹਾਂ,
ਖੋਲ ਇਹਨੂੰ ਮਾੜੀ ਜੀ, ਤੋਰ ਕੇ ਦੇਖੀਏ ਦੋਸਤੋ। ਤੋਰ ਕੇ ਤਾਂ ਆਪਾਂ ਸਾਰੀਆਂ ਹੀ ਦੇਖ ਲੈਣੀਆਂ।
ਤੇਰਾਂ ਮਹੀਨੇ ਦੀ ਬੱਚੀ ਆ ਜੀ।
ਠੀਕ ਹੈ, ਤੇਰਾਂ ਮਹੀਨੇ ਉਮਰ ਆ ਤੇ ਸੋਹਣੇ ਢਾਂਚੇ ਦੀ ਇਹ ਝੋਟੀ ਤੁਹਾਨੂੰ ਪਹਿਲੇ ਨੰਬਰ ਤੇ ਦਿਖਾ ਰਿਹਾ। ਰੰਗ ਰੁੰਗ ਇਹਨਾਂ ਸਾਰੀਆਂ ਕੱਟੀਆਂ ਦੇ ਬੜੇ ਸੋਹਣੇ ਆ। ਐਨ ਦੇਖੋ ਲਾਲ ਬੂਰਾ ਰੰਗ, ਠੀਕ ਹੈ ਜੀ, ਬੜਾ ਸੋਹਣਾ ਰੰਗ ਹੈ ਇਸ ਝੋਟੀ ਦਾ। ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ। ਬਸ ਠੀਕ ਹੈ, ਮੁੜ ਲਿਆ। ਰੇਟ ਦੱਸੀ ਚੱਲੀ ਨਾਲ ਨਾਲ,
ਰੇਟ ਵੀਰੇ ਫੋਨ ਤੇ ਹੋਣਗੇ ਯਾਰ ਇਹਨਾਂ ਦੇ। ਹਾਂ, ਸਾਰਿਆਂ ਦੇ ਫੋਨ ਤੇ ਕਰਨੇ ਵੀਰੇ ਇਹਨਾਂ ਦੇ।
ਫੋਨ ਤੇ ਕਰਨੀ।
ਯਾਰ ਬੰਦੇ ਵਪਾਰੀ ਬੰਦੇ ਫਿਰ ਨਾਰਾਜ਼ ਕਰਦੇ ਆ ਅਮਰਜੀਤ ਤੈਨੂੰ, ਉਹਦੇ ਆਪਾਂ ਹਰੇਕ ਵੀਡੀਓ 'ਚ ਆਪਣਾ ਇਹੀ ਹੁੰਦਾ।
ਅੱਛਾ ਅੱਛਾ ਅੱਛਾ, ਜਾਇਜ਼ ਹੀ ਹੋਣਗੇ ਉਹਦਾ।
ਹਾਂ, ਜੈ ਰਹਿ ਡੇਢ ਜਾਵਾਂ ਜੈ ਹਰਿਆਣੇ ਝੋਟੀਆਂ ਚਾਰੇ ਇਹ।
ਠੀਕ। ਅੱਛਾ ਲੋ ਦੋਸਤੋ, ਥਣ ਦੇਖ ਲਓ ਜੀ, ਥਣ ਚਾਰੇ ਨਿਖੜਵੇਂ ਹੋਣਗੇ। ਥਣ ਥੁਣ ਇਹਨਾਂ ਸਾਰੀਆਂ ਸਾਫ ਸਾਫ।
ਥਾਂ ਥਾਂ ਪ੍ਰੋਪਰ ਸਾਰੀਆਂ ਦੇ ਵੀਰੇ। ਹਾਂ ਜੀ ਹਾਂ ਜੀ, ਥਾਂ ਪੂਰੇ ਪ੍ਰੋਪਰ।
ਠੀਕ ਹੈ ਠੀਕ ਹੈ ਦੋਸਤੋ, ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਈ ਹੈ, ਬਾਰਾਂ ਤੇਰਾਂ ਮਹੀਨੇ ਉਮਰ ਹੈ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ।
ਹਾਂ, ਦੂਜੇ ਨੰਬਰ ਵਾਲੀ ਝੋਟੀ ਆ ਵੀਰੇ।
ਇਹ ਦੂਜੇ ਨੰਬਰ ਵਾਲੀ ਵੀ ਖੋਲੇ। ਠੀਕ ਹੈ ਦੋਸਤੋ, ਕੱਟੀ ਇਹ ਵੀ ਬੜੀ ਕਮਾਲ ਦੀ ਹੈ। ਸਿੰਗ ਮੂੰਹ ਦੀ ਦੇਖੋ, ਬਿਲਕੁਲ ਛੋਟੇ ਸਿੰਗ ਦੀ ਹੈ। ਕੱਦ ਕਾਠ ਕਰਮ ਵਾਲੀ ਦਾ ਬੜਾ ਚੰਗਾ ਹੈ, ਇਹਦਾ ਪੁੜੇ ਪਾੜੇ ਐਨ ਬਿਲਕੁਲ ਚੱਕਮਿਆਂ ਦੀ ਹੈ। ਰੰਗ ਇੱਥੇ ਸਾਰੀਆਂ ਕੱਟੀਆਂ ਦੇ ਤੁਹਾਨੂੰ ਪਸੰਦ ਆਉਣਗੇ, ਬੜੇ ਸੋਹਣੇ ਰੰਗ ਹੈ ਇਹਨਾਂ ਦੇ। ਉਮਰੋਂ ਬਾਈ ਕਿੰਨੀ ਹੋ ਗਈ ਇਹ?
ਇਹ ਉਮਰ ਡੇਢ ਸਾਲ ਦੀ ਬੱਚੀ ਹੈ ਜੀ।
ਅੱਛਾ, ਡੇਢ ਸਾਲ ਦੀ ਹੈ।
ਹਾਂ, ਮੂੰਹੋਂ ਖੀਰੇ ਸਾਰੀਆਂ ਵੀਰੇ।
ਠੀਕ ਹੈ, ਵੈਸੇ ਖੀਰੀਆਂ ਹੋਣਗੀਆਂ ਸਾਰੀਆਂ ਹਨਾ। ਠੀਕ ਹੈ।
ਹਾਂ, ਹਰਿਆਣੇ ਦੀਆਂ ਝੋਟੀਆਂ ਸਾਰੀਆਂ ਇਹ ਤੇ ਮੂੰਹੋਂ ਖੀਰੀਆਂ ਸਾਰੀਆਂ ਇਹ।
ਅੱਛਾ ਅੱਛਾ, ਹਰਿਆਣੇ ਚੋਂ ਆਈਆਂ?
ਹਾਂ, ਇਹ ਹਰਿਆਣੇ ਚ ਵੀਰੇ, ਇਹ ਵੀਰੇ ਚਾਰੇ ਕੱਟੀਆਂ ਹਰਿਆਣੇ ਚੋਂ, ਬੂਰੀਆਂ ਜਿਹੜੀਆਂ ਚਾਰੇ ਹਰਿਆਣੇ ਦੇ ਵਿੱਚੋਂ।
ਕਿੰਨੀਆਂ ਆਈਆਂ ਹਰਿਆਣੇ ਚੋਂ? ਬੂਰੀਆਂ। ਅੱਛਾ ਅੱਛਾ, ਠੀਕ ਹੈ ਦੋਸਤੋ, ਥਣ ਦਿਖਾ ਦਿੰਨਾ।
ਹਾਂ,
ਵੈਸੇ ਬਾਈ ਕਹਿੰਦਾ ਵੀ ਹਰਿਆਣੇ ਦੇ ਵਿੱਚੋਂ ਆਈਆਂ ਹੋਈਆਂ ਇਹ। ਠੀਕ ਹੈ, ਇਹ ਦੂਜੇ ਨੰਬਰ ਤੇ ਤੁਹਾਨੂੰ ਦਿਖਾਈ ਹੈ, ਡੇਢ ਸਾਲ ਉਮਰ ਹੈ। ਠੀਕ ਹੈ, ਸੋਹਣੇ ਢਾਂਚੇ ਦੀ ਝੋਟੀ ਦਿਖਾਈ ਹੈ ਇਹ।
ਤੇ ਰੇਟ ਇਹਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇੱਕ ਤੀਜੇ ਨੰਬਰ ਤੇ ਤੁਹਾਨੂੰ ਲਾਲ ਬੂਰੀ ਕੱਟੀ ਦਿਖਾਉਣੀ ਹੈ, ਇਹ ਵੀ ਖੀਰੀ ਹੋਊਗੀ ਹਜੇ?
ਹਾਂ, ਮੂੰਹ ਖੀਰੇ ਵੀਰੇ, ਸਾਰੀਆਂ ਮੂੰਹ ਖੀਰੀਆਂ।
ਠੀਕ ਹੈ, ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਵੀ ਬਸ ਡੇਢ ਪੌਣੇ ਦੋ ਸਾਲ, ਡੇਢ ਪੌਣੇ ਦੋ ਸਾਲ ਬਸ।
ਅੱਛਾ, ਇਹਦੇ ਵਾਲ ਵੂਲ ਜੇ ਕੱਟੇ, ਰੰਗ ਥੋੜਾ ਜਿਹਾ ਕਾਲਾ ਦੀਦਾ ਹਨਾ।
ਹਾਂ, ਰੰਗ ਥੋੜਾ ਜਿਹਾ ਕਾਲੋਂ ਬੂਰੀ ਚ ਆ ਗਈ ਇਹ ਹੈ ਬੂਰੀ।
ਅੱਛਾ, ਲਾਲ ਬੂਰੀ ਹੈ ਨਾ।
ਹਾਂ ਹਾਂ, ਸਿੰਘ ਸੁੰਗ ਜਮਾ ਕੁੰਡੇ ਕਰੀ ਬੈਠਿਆ ਹੋਊਗਾ ਜੀ।
ਠੀਕ ਹੈ, ਮੋੜ ਲਿਆ ਮੋੜ ਲਿਆ। ਕਿੰਨੇ ਟਾਈਮ ਦੀ ਇਹ? ਟਾਈਮ ਕਿੰਨੇ ਟਾਈਮ ਦੀ ਹੈ?
ਇਹ ਡੇਢ ਬਸ ਡੇਢ ਪੌਣੇ ਦੋ ਸਾਲ ਦੇ ਘੇਰੇ ਚ ਬਸ।
ਠੀਕ ਠੀਕ ਹੈ। ਸਿੰਗ ਸੁੰਗ ਦੋਸਤੋ ਬਿਲਕੁਲ ਕੁੰਡਿਆਂ ਦੀ ਹੈ।
ਹਾਂ
ਸਰੀਰ ਦੀ ਬਨਾਵਟ ਕਰਮ ਵਾਲੀ ਦੀ ਬੜੀ ਸੋਹਣੀ ਹੈ। ਕੱਟੀਆਂ ਅੱਜ ਤੁਹਾਨੂੰ ਸਾਰੀਆਂ ਜਿਹੜੀਆਂ ਦਿਖਾਉਣੀਆਂ ਸਾਰੀਆਂ ਹੀ ਰਾਜੀ ਆ ਬਾਈ ਕੋਲੇ, ਕੋਈ ਲਿੱਸੀ ਨਾ ਵੀ ਕੱਟੀ ਹੈ ਨੀਗੀ ਵਿੱਚ। ਇਹ ਤੀਜੇ ਨੰਬਰ ਤੇ ਦਿਖਾਈ ਆ ਤੁਹਾਨੂੰ, ਡੇਢ ਸਾਲ ਉਮਰ ਤੇ ਥਣ ਇਹਦੇ ਵੀ ਦੋਸਤੋ ਨਿਖੜਵੇ ਆ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਵੀਰ ਹੁਣੀ ਆਪ ਵੀ ਪੂਰੀ ਤਸੱਲੀ ਕਰਦੇ ਆ, ਸਾਰੀਆਂ ਦੇ ਚਾਰ ਚਾਰ ਥਣ ਹੋਣਗੇ ਤੇ ਨਿਖੜਵੇ ਹੋਣਗੇ।
ਹਾਂ,
ਰੇਟ ਫੋਨ ਦੇ ਉੱਤੇ ਤੈਅ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਤੀਜੇ ਨੰਬਰ ਤੇ ਦਿਖਾਈ ਆ। ਇੱਕ ਚੌਥੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾਊਂਗਾ ਦੋਸਤੋ, ਬੜੀ ਬੜੀ ਸੋਹਣੀ ਇਹ ਕੱਟੀ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ।
ਚੌਥੇ ਨੰਬਰ ਵਾਲੀ ਕੱਟੀ ਦਾ ਇਹ ਤਾਂ ਜਮਾ ਹੀਰਾ ਵਾ ਹੋ ਗਿਆ ਬਾਈ ਯਾਰ। ਹਾਂ ਹਾਂ,
ਵੈਸੇ ਹੈ ਬੂਰੀ ਤੇ ਰੰਗ ਐ ਲੱਗੂ ਤੁਹਾਨੂੰ ਜਿਵੇਂ ਗੁਲਾਬੀ ਹੁੰਦਾ ਇਹਦਾ।
ਗੁਲਾਬੀ ਚਮੜੀ ਜਮਾ।
ਹਾਂ, ਐਨ ਰਾਜੀ ਦੋਸਤੋ ਦੇਖੋ ਕੱਟੀ ਕਿੱਡੀ ਹੈ। ਤੇ ਇਹਨਾਂ ਦਾ ਸ਼ਾਇਦ ਪਤਾ ਕੁਛ ਮਾਵਾਂ ਦਾ ਦੁੱਧ ਦੁੱਧ ਇਹਨਾਂ ਦਾ ਕੁਛ ਕਿੰਨਾ?
ਹਾਂ ਵੀਰੇ, ਸਾਰੀਆਂ ਅਠਾਰਾਂ ਵੀਹ ਲੀਟਰਾਂ ਦਾ ਦੁੱਧ ਹੈ ਬੱਚੀਆਂ।
ਅੱਛਾ, ਸਾਰੀਆਂ ਕੱਟੀਆਂ, ਠੀਕ ਹੈ।
ਹਾਂ, ਕੋਈ ਐ ਪ੍ਰੋਪਰ ਰਿਕਾਰਡ ਵਾਲੇ ਆਪਣੇ ਕੋਲ ਪਸ਼ੂ ਹੁੰਦੇ ਆ।
ਅੱਛਾ ਅੱਛਾ, ਆ ਲਓ ਦੋਸਤੋ ਫੇਸ ਫੂਸ ਚੈੱਕ ਕਰੋ। ਉਮਰੋਂ ਫਿਰ ਕਿੰਨੀ ਕੁ ਹੋਊਗੀ ਇਹ?
ਅਮਰ ਉਹ ਵੀਰੇ ਸਵਾ ਸਾਲ ਦੀ ਬੱਚੀ ਦੱਸਿਆ ਉਹਨੇ ਹਜੇ ਮਸਾਂ।
ਅੱਛਾ, ਸਵਾ ਸਾਲ ਦੀ।
ਹਾਂ, ਤੇਰਾਂ ਚੌਦਾਂ ਮਹੀਨੇ ਬੱਚੀ ਮਸਾਂ ਉਹਨੇ ਦੱਸਿਆ ਇਹ। ਤੇ ਥਾਂ ਝੋਲੀ ਵਿਖਾ ਅਮਰ ਜੀ ਤੇ ਹੁਣੇ ਐ ਲੱਗਦੀ ਜਿਵੇਂ
ਅੱਛਾ, ਇਹ ਆ ਲਓ ਦੋਸਤੋ ਕੱਟੀ ਚੈੱਕ ਕਰ ਲਓ, ਬੜੀ ਸੋਹਣੀ ਕਮਾਲ ਦੀ ਕੱਟੀ ਤੁਹਾਨੂੰ ਅੱਜ ਦਿਖਾਈ ਹੈ। ਇਹ ਚੌਥੇ ਨੰਬਰ ਤੇ ਆ। ਉਮਰੋਂ ਕਿੰਨੀ ਦੱਸਿਆ ਇਹ? ਸਾਲ ਦੀ,
ਹਾਂ ਨਹੀਂ, ਸਾਲ ਤੋਂ ਉੱਤੇ ਬਸ ਦੱਸਿਆ, ਤੇਰਾਂ ਚੌਦਾਂ ਮਹੀਨਿਆਂ ਦੀ ਮਸਾਂ।
ਤੇਰਾਂ ਚੌਦਾਂ ਮਹੀਨਿਆਂ ਦੀ ਹੈ ਕੱਟੀ।
ਹਾਂ,
ਥਣ ਝੋਲੀ ਦੋਸਤੋ ਦੇਖੋ ਕੱਟੀ ਨੂੰ ਹੁਣ ਤੋਂ ਹੀ ਕਿੱਡੀ ਲੱਗੀ ਹੈ, ਬੜੇ ਕਮਾਲ ਦੇ ਥਣ ਤੇ ਬਾਕੀ ਰੰਗ ਰੂਪ ਵੀ ਕੱਟੀ ਤੇ ਬੜਾ ਸੋਹਣਾ ਹੈ ਤੇ ਕਰਮ ਵਾਲਾ।
ਬਹੁਤ ਕਰਮ ਵਾਲੀ ਕਰੇ ਇਹਦਾ। ਹਾਂ ਜੀ, ਹਾਂ
ਗਾਹਾਂ ਜਦੋਂ ਟਾਈਮ ਤੇ ਤਿਆਰ ਹੋਊਗੀ ਤਾਂ ਗਾਹਾਂ ਚੰਗੀ ਕੀਮਤ ਦੀ ਝੋਟੀ ਇਹ ਤਿਆਰ ਹੋਊਗੀ। ਠੀਕ ਹੈ, ਰੇਟ ਫੋਨ ਦੇ ਉੱਤੇ ਹੈ। ਇਹ ਚੌਥੇ ਨੰਬਰ ਤੇ ਦਿਖਾਈਏ। ਇੱਕ ਡੱਬੀ ਕੱਟੀ ਹੈ ਆਪਣੇ ਕੋਲੇ ਹਨਾ।
ਹਾਂ, ਡੱਬੀ ਕੱਟੀ ਵੀਰੇ, ਡੱਬੀ ਨੀਲੀ ਰਾਵੀ ਹੈ।
ਠੀਕ ਹੈ, ਡੱਬੀਆਂ ਦੀ ਵੀ ਮੰਗ ਹੈਗੀ ਹੈ, ਡੱਬੀਆਂ ਕੱਟੀਆਂ।
ਡੱਬੀਆਂ ਦੀ ਵੀਰੇ ਬਹੁਤ ਮੰਗ ਆ, ਤਾਂ ਹੀ ਫਿਰ ਅਸੀਂ ਕਹਿੰਦੇ ਭਾਈ ਡੱਬੀ ਕੱਟੀ ਹੈ, ਡੱਬੀ ਕੱਟੀ।
ਅੱਛਾ, ਹਾਂ ਇਹ ਤਾਂ ਹੈ ਅਲੱਗ ਅਲੱਗ।
ਅਲੱਗ ਅਲੱਗ ਵੀਰੇ ਅਗਲਾ ਡਿਮਾਂਡ ਆ ਯਾਰ, ਜਿਵੇਂ ਕੋਈ ਚੀਜ਼ ਪਸੰਦ ਕਰਦਾ ਅਗਲਾ ਉਹੀ ਚੀਜ਼।
ਠੀਕ ਠੀਕ ਹੈ। ਕਿੰਨੇ ਟਾਈਮ ਦੀ ਹੋਊਗੀ ਇਹ?
ਜਾਨਵਰ ਇਹ ਵੀ ਵੀਰੇ ਬਸ ਇੱਕ ਹੈਗੀ ਆ ਜਿਹੜੀ ਕਿ ਪੰਦਰਾਂ ਸੋਲਾਂ ਮਹੀਨਿਆਂ ਦੀ।
ਅੱਛਾ, ਪੰਦਰਾਂ ਸੋਲਾਂ ਮਹੀਨਿਆਂ ਦੀ ਹੈ ਦੋਸਤੋ।
ਹਾਂ
ਇਹ ਪੰਜਵੇਂ ਨੰਬਰ ਤੇ ਤੁਹਾਨੂੰ ਦਿਖਾਉਣਾ। ਥਣ ਝੋਲੀ ਕੱਟੀ ਦੀ ਇਹਦੀ ਵੀ ਬੜੀ ਹੈ। ਠੀਕ ਹੈ, ਥਣ ਝੋਲੀ ਤੁਹਾਨੂੰ ਦਿਖਾਊਂਗਾ, ਤੁਸੀਂ ਹੈਰਾਨ ਹੋ ਜਾਓਗੇ, ਐਡੀ ਥਣ ਝੋਲੀ ਹੈ ਇਸ ਕੱਟੀ ਤੇ। ਆ ਲਓ ਦੋਸਤੋ ਫੇਸ ਸੋਹਣਾ, ਸਿੰਗ ਕੁੰਡਿਆਂ ਦੀ ਹੈ।
ਹਾਂ, ਅੱਖਾਂ ਅੱਖਾਂ ਪ੍ਰੋਪਰ ਜਮਾ, ਮੂੰਹ ਸਾਰਾ ਚਿੱਟਾ। ਹਾਂ,
ਠੀਕ ਹੈ, ਵੈਸੇ ਢਾਂਚਾ ਸੋਹਣਾ। ਡੇਢ ਕੁ ਸਾਲ ਦੋਸਤੋ ਉਮਰ ਹੈ। ਠੀਕ ਹੈ ਜੀ, ਤੇ ਬਾਕੀ ਵਾਈਟਨੈਸ ਤੁਸੀਂ ਆਪ ਚੈੱਕ ਕਰ ਸਕਦੇ ਹੋ, ਸਾਰੀ ਤੁਹਾਨੂੰ ਦਿਖਾਤੀ ਹੈ।
ਬਸ ਬਸ।
ਇਹ ਦੋਸਤੋ ਪੰਜਵੇਂ ਨੰਬਰ ਤੇ ਤੁਹਾਨੂੰ ਦਿਖਾਈ ਹੈ। ਆ ਲਓ ਦੋਸਤੋ ਥਣ ਝੋਲੀ ਕੱਟੀ ਤੇ ਦੇਖੋ ਕਿੱਡੀ ਹੈ ਇਹਦੀ। ਠੀਕ ਹੈ, ਇਹ ਥਣ ਐ ਲੱਗੂ ਤੁਹਾਨੂੰ ਜਿਵੇਂ ਨੇੜੇ ਨੇੜੇ ਹੁੰਦੇ, ਪਰ ਇਹ ਝੋਲੀ ਕਰਕੇ ਇਕੱਠੇ ਹੋਏ ਵੇ ਆ ਥਣ, ਵੈਸੇ ਹੈ ਸਾਰੇ ਆ ਦੇਖ ਲਓ ਨਿਖੜਵੇ। ਠੀਕ ਹੈ, ਚਾਰੇ ਥਣ ਗੁਲਾਬੀ ਹੋਣਗੇ। ਇਹ ਤੁਹਾਨੂੰ ਪੰਜਵੇਂ ਨੰਬਰ ਤੇ ਦਿਖਾਤੀ ਹੈ। ਇੱਕ ਆਪਣੇ ਕੋਲੇ ਮੀਣੀ ਹੈ ਹਨਾ।
ਇਹ ਮੀਣੀ ਕੱਟੀ ਵੀਰੇ, ਪ੍ਰੋਪਰ ਸਿੰਗ ਜਮਾ ਦੇ ਲਾਏ, ਪਤਾ ਵਾਲਾਂ ਨਾਲ ਹਿਲਾਈ ਜਾਓ ਲੈ।
ਹਾਂ ਹਾਂ ਠੀਕ ਹੈ, ਨਿਸ਼ਾਨੀਆਂ ਤਾਂ ਅੱਖਾਂ 'ਚ ਵੀ ਹੈਗੇ ਹਨਾ ਨਿਸ਼ਾਨ ਦੋਵੇਂ।
ਹਾਂ ਜੀ, ਪੂਰੇ ਲੈ। ਹਾਂ ਹਾਂ, ਅੱਖਾਂ ਜਵਾਬ ਹੈਗੇ ਜੀ।
ਠੀਕ ਹੈ
ਹਾਂ, ਨੀਲੀ ਰਾਵੀ ਚਾਹੁੰਦੇ ਮੀਣੀ ਅਮਰ ਜੀ ਤੇ।
ਠੀਕ ਹੈ। ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂ, ਇਹ ਇਹ ਚੌਦਾਂ ਮਹੀਨੇ ਦੇ ਬੱਚੀ ਆ ਜੀ।
ਚੌਦਾਂ ਮਹੀਨਿਆਂ ਦੀ ਹੈ।
ਹਾਂ,
ਠੀਕ ਹੈ, ਲੈ ਲੈ ਲੈ।
ਦੋਸਤੋ, ਚੌਦਾਂ ਮਹੀਨਿਆਂ ਦੀ ਇਹ ਕੱਟੀ ਤੁਹਾਨੂੰ ਲਾਸਟ ਤੇ ਮੈਂ ਦਿਖਾ ਰਿਹਾ, ਛੇਵੇਂ ਨੰਬਰ ਤੇ ਹੈ।
ਜਮਾ ਸਿੰਘ ਪ੍ਰੋਪਰ ਆ ਅਮਰਜੀਤ ਜਮਾ। ਹਾਂ,
ਸਿੰਘਾਂ ਦੀ ਸ਼ੇਪ ਹੈ ਜਿਹੜੀ ਦੋਸਤੋ ਬਿਲਕੁਲ ਸਹੀ ਹੈ, ਕੰਨਾਂ ਦੇ ਮੂਰ ਦੀ ਸਿੰਘ ਹੈ। ਬਾਕੀ ਰਾਜੀ ਹੈ ਕੱਟੀ, ਚੰਗੀ ਸਵੀ ਹੋਈ ਹੈ। ਬਸ ਠੀਕ ਹੈ ਬਾਈ, ਮੋੜ ਦੇ ਮੋੜ ਦੇ। ਆ ਲਓ ਦੋਸਤੋ, ਢਾਂਚਾ ਢੂੰਚਾ ਸੋਹਣਾ।
ਇਹ ਤਾਂ ਜਮਾ ਅਮਰਜੀਤ ਲੈ ਪ੍ਰੋਪਰ ਜਮਾ ਲੈ, ਹਾਂ ਹੈਲਦੀ ਜਮਾ ਲੈ।
ਬਾਕੀ ਮਾਰਕਿੰਗ ਦੀ ਗੱਲ ਕਰੀਏ ਤਾਂ ਸਾਰੀ ਮਾਰਕਿੰਗ ਆ ਗਈ ਹੈ, ਨੱਕ ਤੇ ਨਿਸ਼ਾਨ, ਅੱਖਾਂ ਦੇ ਵਿੱਚ ਨਿਸ਼ਾਨ, ਠੀਕ ਹੈ, ਤੇ ਚਾਰੇ ਪੈਰਾਂ ਤੇ ਦੋਸਤੋ ਨਿਸ਼ਾਨ।
ਹਾਂ, ਇਹਦੀ ਅਮਰਜੀਤ ਝੋਲੀ ਚੱਕਰ ਆ।
ਅੱਛਾ,
ਹਾਂ, ਇਹਦਾ ਕਰਮ ਵਾਲੀ ਬੱਚੀ ਹੁਣੇ ਝੋਲੀ ਏਡੀ ਆ ਨਾ ਇਹਦੀ।
ਹੂੰ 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 ਆ ਲਓ ਦੋਸਤੋ, ਥਣ ਝੋਲੀ ਦੀ ਵੀ ਦੇਖ ਲਓ। ਥਣ ਸਾਰੀਆਂ ਕੱਟੀਆਂ ਦੇ ਇਹਨਾਂ ਦੇ ਬੜੇ ਸੋਹਣੇ ਆ, ਸਾਰੀਆਂ ਦੇ ਸਾਫ ਸੁਥਰੇ ਹੋਣਗੇ, ਠੀਕ ਹੈ।
ਹਾਂ
ਸਿੰਗ ਸੁੰਗ ਤੁਹਾਨੂੰ ਪ੍ਰੋਪਰ ਹਿਲਾ ਕੇ ਦਿਖਾਤੇ ਹੈ।
ਹਾਂ ਲੈ,
ਇਹ ਤੁਹਾਨੂੰ ਛੇਵੇਂ ਨੰਬਰ ਤੇ ਦੋਸਤੋ ਕੱਟੀ ਦਿਖਾਈ ਹੈ। ਰੇਟ ਇੱਕ ਤੋਂ ਲੈ ਕੇ ਛੇ ਨੰਬਰ ਤੱਕ ਸਾਰੀਆਂ ਦਾ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਨੰਬਰ ਵਾਈਜ਼ ਤੁਸੀਂ ਬਾਈ ਤੋਂ ਪੁੱਛ ਲਿਓ, ਠੀਕ ਹੈ, ਤੇ ਰੇਟ ਜਾਇਜ਼ ਹੀ ਹੋਣਗੇ ਹੈ ਬਾਈ?
ਹਾਂ ਜੇ ਰੇਟ ਜਮਾ ਜਾਇਜ਼ ਵੀਰੇ, ਅੱਗੇ ਆਪਣਾ ਪਸ਼ੂ ਆਉਂਦੇ ਹੀ ਰਹਿੰਦੇ ਵੀਰੇ, ਤੁਹਾਨੂੰ ਪਤਾ ਹੀ ਆ।
ਠੀਕ ਹੈ,
ਅੱਗੇ ਪਸ਼ੂ ਨਾਲ ਦੀ ਨਾਲ ਪਰਸੋਂ ਤਾਂ ਪਾਈ ਹਜੇ ਆਪਾਂ ਵੀਡੀਓ।
ਹਾਂ ਹਾਂ, ਰੋਜ਼ ਵਾਂਗੂ ਹੀ ਬਣਦੀ ਹੈ ਤੇ ਵੀਰੇ।
ਹਾਂ, ਰੋਜ਼ ਵਾਂਗੂ ਪੈ ਜਾਂਦੀ ਹੈ, ਪਰਸੋਂ ਪਾਈ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਹਾਂ ਜੀ, ਸਤਿ ਸ੍ਰੀ ਅਕਾਲ ਬਾਈ।